ਪ੍ਰਦਰਸ਼ਨ 'ਚ ਜਿਹੜਾ ਕਿਸਾਨ ਆ 4 ਤਰੀਕ ਦੇ ਜਿਹੜਾ ਟੋਹਾਣੇ ਜਾ ਰਹੇ ਸੀ ਕਿਸਾਨ ਰੈਲੀ 'ਚ, ਮਹਾਪੰਚਾਇਤ 'ਚ, ਉੱਥੇ ਬੱਸ ਹਾਦਸਾ ਹੋ ਗਿਆ ਸੀਗਾ, ਜਿਹਦੇ ਤਿੰਨ ਔਰਤਾਂ ਉੱਥੇ ਮੌਕੇ ਤੇ ਬਣ ਗਈਆਂ ਸੀ, ਦੋ ਆਗੂ ਸਾਡੇ ਹਸਪਤਾਲ ਜਾ ਕੇ ਨਿਕੰਮੇ ਸਿਸਟਮ ਦੇ ਪ੍ਰਬੰਧ ਕਰਕੇ ਉਹ ਬਲੀ ਚੜ ਗਏ ਸੀ। ਉਹਨੂੰ ਮੁਆਵਜ਼ੇ ਨੂੰ ਲੈ ਕੇ ਤੇ ਨੌਕਰੀ ਨੂੰ ਲੈ ਕੇ ਤੇ ਨਾਲ ਕਰਜ਼ੇ ਦੇ ਲਹੀਰ ਮਰਾਉਣ ਖਾਤਰ ਇਹ ਮੋਰਚਾ ਲੱਗਾ ਹੋਇਆ ਸੀ। ਤਾਂ ਅੱਜ ਤੇ 22 ਤਰੀਕ ਹੋ ਗਈ ਆ, ਤਾਂ ਅੱਜ ਵੀ ਸਰਕਾਰ ਨੇ ਜਿਹੜੀ ਲਗਾਤਾਰ ਉਦੋਂ ਦੀ ਮੀਟਿੰਗ ਚੱਲੀ ਜਾਂਦੀ ਆ bathinda ਦੇ ਪ੍ਰਸ਼ਾਸਨ ਨਾਲ, ਤਾਂ ਉਧਰੋਂ ਸਰਕਾਰ ਨਾਲ ਮੀਂਗਣਾ ਘੋਲ ਘੋਲ ਕੇ ਜਿਵੇਂ ਕਿਸਾਨ ਜ਼ਿੰਦਗੀ ਦਾ ਕੋਈ ਮੁੱਲ ਹੀ ਨਾ ਹੋਵੇ, ਉਹ ਵੀ ਪਹਿਲਾਂ ਤਾਂ 5 ਲੱਖ ਲੈ ਲਓ, 6 ਲੈ ਲਓ, 7 ਲੈ ਲਓ, ਜਿਵੇਂ ਬੋਲੀ ਲਾਈ ਆ 8 ਲੱਖ ਤੇ ਸਹਿਮਤੀ ਬਣੀ ਆ। ਤਾਂ ਅੱਜ ਉਹ ਤੜਕੇ ਦੇ ਖੱਜਲ ਖੁਆਰ ਕਰੀ ਜਾਂਦੇ ਆ, ਜਿਹੜਾ ਸੰਸਕਾਰ ਆ ਟਾਈਮ ਨਾਲ ਨਾ ਹੋ ਜੇ। ਤਾਂ 8-8 ਲੱਖ ਦੇ ਚੈੱਕ ਹੁਣ ਦਿੱਤੇ ਆ, ਤਾਂ ਹੁਣ ਪੋਸਟਮਾਰਟਮ ਹੋ ਰਿਹਾ ਤੇ ਉਸ ਤੋਂ ਬਾਅਦ ਸੰਸਕਾਰ ਕਰਾਂਗੇ। ਸਾਡੇ ਅਸੀਂ ਜ਼ਿਆਦੇ ਮੋਰਚਾ 'ਚ ਫਸੇ ਕਰਕੇ ਨਿੱਕੀ ਸਾਨੂੰ ਸਹਿਮਤੀ ਮਜਬੂਰਨ ਬਸ ਬਣਾਉਣੀ ਪਈ। ਤਾਂ ਨਹੀਂ 10 ਲੱਖ ਦੀ ਪਿਰਤ ਆ ਜਿਹੜੀ ਉਹ ਨਿੱਕੇ ਲੈਣੀ ਲੈਣੀ ਸੀ ਹਰ ਹਾਲਤ। ਇਹ ਮਜਬੂਰੀ ਬਸ ਆ, ਜਿਉਂਦ ਉਧਰ ਮੋਰਚਾ ਜ਼ਮੀਨਾਂ ਦਾ ਮਸਲੇ ਆ ਜਿਹੜੇ ਨਿੱਕੀ ਜਿਹੜੇ ਕਾਰਪੋਰੇਟ ਘਰਾਣੇ ਦੇ ਸਰਕਾਰਾਂ ਜ਼ਮੀਨਾਂ ਨਿੱਕੇ ਪਿੱਠ ਤੇ ਖੜੀਆਂ ਉਹਨਾਂ ਦੀ ਤੇ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਦੇ, ਉਹ ਮੋਰਚਾ ਸਾਡਾ ਵੱਡਾ ਗਾ, ਉਹਦੇ ਕਰਕੇ ਸਾਨੂੰ ਮਜਬੂਰਨ ਬਸ 8 ਲੱਖ ਲੈ ਕੇ ਉਹ ਸਬਰ ਕਰਨਾ ਪਿਆ। ਧਰਨਾ ਸਮਾਪਤ ਹੋ ਜਾਊਗਾ ਜੀ।
ਦੇਖੋ, ਅਸੀਂ ਭਰੇ ਮਨ ਨਾਲ ਕਹਿ ਰਹੇ ਹਾਂ ਵੀ ਸਾਡਾ ਲਗਭਗ 4 ਤਰੀਕ ਤੋਂ ਲੈ ਕੇ ਅੱਜ ਤੱਕ ਸਾਡੇ ਪੰਜ ਜਿਹੜੀਆਂ ਮਤਲਬ ਡੈੱਡ ਬੋਡੀਆਂ, ਤਿੰਨ ਰੋਲ ਖੁੱਲ ਕੇ ਗਈਆਂ, ਦੋ ਦੀ ਅੱਜ ਅਸੀਂ ਡੈੱਡ ਬੋਡੀਆਂ ਲੈ ਰਹੇ ਹਾਂ, ਕਿਉਂਕਿ ਸਰਕਾਰ ਨੇ 10 ਲੱਖ ਦੀ ਬਜਾਏ ਹਜੇ ਵੀ ਪਰਿਵਾਰਾਂ ਨੂੰ 8-8 ਲੱਖ ਦਾ ਐਲਾਨ ਕੀਤਾ। ਅਸੀਂ ਦਮ ਘੁੱਟੇ ਨਾਲ ਇਹ ਐਲਾਨ ਨੂੰ ਸਹਿਣ ਕਰਦੇ ਹਾਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਹੈ ਜਿਹੜੀ ਲਗਾਤਾਰ ਕਹਿ ਰਹੀ ਹੈ ਸੱਥਾਂ ਦੇ ਵਿੱਚੋਂ ਤੁਰਾਂਗੇ। ਸਾਡੇ ਨਾਲ ਆਹ ਵਿਹਾਰ ਹੈਗਾ, ਸਾਡੀਆਂ ਡੈੱਡ ਬੋਡੀਆਂ ਰੁਲ ਰਹੀਆਂ। ਅਸੀਂ ਤੁਹਾਡੇ ਮਾਧਿਅਮ ਜਰੀਏ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ, ਸਾਡਾ ਇਹ ਪ੍ਰੀਖਿਆ ਨਾ ਲਿਆ ਕਰੋ, ਨਾ ਇਮਤਿਹਾਨ ਲਿਆ ਕਰੋ, ਕਿਉਂਕਿ ਜੇ ਇਹੋ ਜਿਹੇ ਹਾਦਸੇ ਵਾਪਰ ਜਾਂਦੇ ਆ, ਤੁਸੀਂ ਮੱਲਮ ਦੀ ਬਜਾਏ ਨੂਣ ਛਿੜਕਦੇ ਹੋ ਸਾਡੇ ਤੇ। ਸਾਨੂੰ ਮੁਆਵਜ਼ੇ ਦੀ ਖਾਤਰ ਐਂ ਕਰਦੇ ਹੋ ਜਿਵੇਂ ਅਸੀਂ ਮੰਗਤੇ ਹੁੰਦੇ ਆ, ਬਗਾਨੇ ਹੁੰਦੇ ਆ। ਅਸੀਂ ਦੇਸ਼ ਦਾ ਢਿੱਡ ਭਰਦੇ ਆ, ਇਸ ਲਈ ਅਸੀਂ ਸਾਰੇ ਟੈਕਸ ਦਿੰਦੇ ਆ, ਉਹਦੇ ਵਿੱਚੋਂ ਹੀ ਮੁਆਵਜ਼ਾ ਮਤਲਬ ਮੰਗਦੇ ਆ ਅਸੀਂ, ਕਿਉਂਕਿ ਸਾਡਾ ਇੱਕ ਗਰੀਬ ਪਰਿਵਾਰ ਹੈ ਜਿਹੜਾ, ਜਿਹਦੇ ਬਹੁਤ ਛੋਟੇ ਬੱਚੇ ਆ, ਜਿਨ੍ਹਾਂ ਦਾ ਕੋਈ ਮਗਰ ਐ ਕਹਿਣਾ ਹੋਵੇ ਪਾਲਣ ਪੋਸ਼ਣ ਵਾਲਾ ਵੀ ਉਵੇਂ ਹੈ ਨਹੀਂ, ਇਕੱਲੀ ਉਹਦੀ ਜਨਾਨੀ ਹੈ ਉਹਦੇ ਘਰੋਂ। ਅਸੀਂ ਇਸ ਲਈ ਸਾਰੇ ਹੀ ਜਿੰਨੇ ਮਤਲਬ ਤੁਹਾਡੇ ਸੁਣ ਰਹੇ ਸਰੋਤੇ ਆ, ਉਹਨਾਂ ਨੂੰ ਬਹੁਤ ਜ਼ੋਰਦਾਰ ਅਪੀਲ ਕਰਦੇ ਵੀ ਇਹੋ ਜਿਹੀ ਘਟਨਾ ਭਰਾਵੋ ਜ਼ਮੀਨਾਂ ਬਚਾਉਣ ਦੀ ਖਾਤਰ ਜਿੱਦੇ ਟੋਹਾਣੇ ਜਾਂਦੇ ਸੀ 4 ਤਰੀਕ ਨੂੰ ਵਾਪਰੀ, ਅੱਜ ਅਸੀਂ ਉਹਨਾਂ ਜਿਹੜੀਆਂ ਦੋ ਡੈੱਡ ਬੋਡੀਆਂ ਰਹਿ ਗਈਆਂ ਉਹਨਾਂ ਦੀ ਅੰਤਮ ਵਿਦਾਇਗੀ ਤੇ ਅੰਤਮ ਸੰਸਕਾਰ ਕਰਾਂਗੇ।
ਜਿਵੇਂ ਪਹਿਲਾਂ ਸਰਕਾਰਾਂ ਵੱਲੋਂ ਜਾਂ ਪਹਿਲਾਂ ਤੋਂ 10-10 ਲੱਖ ਰੁਪਇਆ ਵੀ ਦਿੱਤਾ ਗਿਆ ਗਾ, ਇਸ ਵਾਰ ਕਿਉਂ ਉਹ ਵੀ ਰੋਲ ਖੋਲ ਕੇ ਦਿੱਤਾ ਗਿਆ ਜੀ?
ਦੇਖੋ, ਅਸੀਂ ਪਹਿਲਾਂ ਵੀ ਇਹ ਰਾਹ ਬਹੁਤ ਔਖਾ ਖੋਲ੍ਹਿਆ ਸੀ, ਨਹੀਂ ਤਾਂ ਪਹਿਲਾਂ ਇਹ ਕਹਿੰਦੇ ਹੁੰਦੇ ਤੁਸੀਂ ਕਿਹੜਾ ਸਰਕਾਰੀ ਕੰਮ ਕਰਦੇ ਹੋ। ਰਾਹ ਖੋਲ੍ਹਿਆ ਆਹ ਸਰਕਾਰ ਨੇ ਜਿਹੜਾ ਬੰਦ ਕੀਤਾ ਹੋਇਆ ਸੀ, ਇਹ ਰਾਹ ਅਸੀਂ ਬਹੁਤ ਜ਼ੋਰ ਨਾਲ ਖੋਲ੍ਹਿਆ। ਲਗਭਗ 6 ਦਿਨ ਪਹਿਲਾਂ ਬੈਠੇ ਹਾਂ, ਤੀਜਾ ਦਿਨ ਅੱਜ ਹੋ ਗਿਆ। ਅੱਜ ਅਸੀਂ ਇਹ ਡੈੱਡ ਬੋਡੀਆਂ ਲੈ ਕੇ ਤੁਰ ਰਹੇ ਹਾਂ।
ਕਿਹੜੇ ਕਿਹੜੇ ਆਗੂ ਨੇ ਅੱਜ bathinda ਹਸਪਤਾਲ 'ਚ ਇਹਨਾਂ ਪੋਸਟਮਾਰਟਮ?
ਇਹ ਕਰਮਜੀਤ ਸਿੰਘ ਤੇ ਬਸੰਤ ਸਿੰਘ ਕੋਠਾ ਗੁਰੂ ਦੋਨੇ।
ਅੱਜ ਅੰਤਿਮ ਸੰਸਕਾਰ ਕੀਤਾ ਜਾਊ?
ਹਾਂਜੀ, ਅੱਜ ਅੰਤਿਮ ਸੰਸਕਾਰ ਕੀਤਾ।
ਤੇ ਜਿਹੜਾ ਪ੍ਰਦਰਸ਼ਨ ਸੀਗਾ ਉਹ ਅੱਜ ਪੋਸਟਪੋਨ?
ਅੱਜ ਇੱਕ ਵਾਰੀ ਸਮਾਪਤ ਹੋਣਾ ਜੀ, ਕਿਹੜਾ ਸੰਸਕਾਰ ਵਾਸਤੇ ਤੁਰਾਂਗੇ ਸਾਰੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।